ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਫਰੀਦਾ ਜੀ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ ਆਪ ਨੇੜੇ ਗਰੀਵਾਨ ਮੈਂ ਸਿਰ ਨੀਵਾ ਕਰ ਦੇਕ ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੀਸ ਗੁਨੀ ਹੀ ਪਰਿਆ ਮੈਂ ਫਿਰਾਂ ਲੋਕ ਕਹਿੰਦੇ ਦਰਬੀਸ਼ ਸੋ ਕਹੋ ਤਲ ਗੁਰਸੀ ਵੀਐ ਐਨਸ ਸਹਿਜ ਸੁਭਾਈ ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਜਾਈ ਓ ਵੈ ਸਿਫਤ ਕ ਸੰਮਦੀ ਬੂਲੀ ਅਰਸੋਂ ਕੁਰਸੋਂ ਛਟੀਐ ਤੋ ਦੇ ਢੇ ਸੱਚੀ ਪਾਤਸ਼ਾ ਮਲ ਜਨਮ ਜਨਮ ਦੀ ਕਟਿਏ ਸੱਜਣ ਸੱਚਾ ਪਾਤਸ਼ਾ ਸਿਰ ਸ਼ਾਹਾਂ ਦੀ ਸ਼ਾ ਜਿਸ ਪਾਸ ਬੈਠਿਆ ਸੋਹੀਏ ਸਬਨੰਦ ਵਿਸਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਪਰਮ ਸਨਮਾਨਯੋਗ ਸਾਧ ਸੰਗਤ ਜੀ ਅੱਜ ਆਪਾਂ ਸ਼ੇਖ ਫਰੀ ਜੀ ਦੇ ਗੁਰਬਾਣੀ ਦੇ ਸਬੰਧ ਵਿੱਚ ਕੁਝ ਵਿਚਾਰਾਂ ਜਿਹੜੀਆਂ ਆ ਆਪਜੀ ਦੇ ਨਾਲ ਸਾਂਝੀਆਂ ਕਰਾਂਗੇ ਕਿ ਸ਼ੇਖ ਫਰੀ ਜੀ ਨੇ ਗੁਰਬਾਣੀ ਜਿਹੜੀ ਆ ਪ੍ਰਚਾਰਨ ਕੀਤੀ ਔਰ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਬਾਇਮਾਨ ਹੈ ਸ਼ੇਖ ਫਰੀ ਜੀ ਦਾ ਜੀਵਨ ਅਨੁਭਵ ਚਿੰਤਨ ਬੜਾ ਵਿਸ਼ਾਲ ਤੇ ਗਹਿਰਾ ਹੈ ਔਰ ਜਿਵੇਂ ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਬੜੀਆਂ ਕਰਸ਼ਕ ਅਤੇ ਪ੍ਰੇਰਣਾਦਾਇਕ ਹਨ ਉਸੇ ਤਰ੍ਹਾਂ ਹੀ ਉਹਨਾਂ ਦੀ ਬਾਣੀ ਵੀ ਜਿਹੜੀ ਹੈ ਉਹ ਸਾਡੇ ਅੰਦਰ ਖਿੱਚ ਪਾਉਂਦੀ ਆ ਔਰ ਸਾਨੂੰ ਜੀਵਨ ਦੇ ਸਬੰਧੀ ਇੱਕ ਜਾਂਚ ਦੱਸਦੀ ਆ ਜੀਵਨ ਨੂੰ ਕਿਵੇਂ ਸਾਦੇ ਢੰਗ ਨਾਲ ਸੀ ਬਤੀਤ ਕਰਕੇ ਆਪਣੇ ਜੀਵਨ ਨੂੰ ਸਖਾਲਾ ਬਣਾ ਸਕਦੇ ਆ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜੋਨਾ ਦੇ ਸ਼ਬਦਾਂ ਤੇ ਸ਼ਲੋਕਾਂ ਅੰਦਰ ਸਮੁੱਚੀ ਲਕਾਈ ਲਈ ਇੱਕ ਮਹਾਨ ਸੰਦੇਸ਼ ਸੰਭੋਇਆ ਹੋਇਆ ਹੈ ਜੋ ਕਿ ਮਨੁੱਖ ਨੂੰ دنیਵੀ ਜੀਵਨ ਦੀ ਵਿਹਾਰਕਤਾ ਦੇ ਨਾਲ ਨਾਲ ਅਧਿਆਤਿਕ ਮਾਰਗ ਪ੍ਰਤੀ ਕਾਰਯਸ਼ੀਲ ਕਰਦਾ ਹੈ ਸੇਖ ਫਰੀ ਜੀ ਬਾਣੀ ਸੂਫੀ ਵਿਚਾਰਤਾ ਰਾਦੀ ਜਿਹੜੀ ਆ ਉਹ ਪ੍ਰਤੀਨਿਧਤਾ ਕਰਦੀ ਆ ਇਸੇ ਕਰਕੇ ਇਸਲਾਮੀ ਸ਼ਬਦਾਵਲੀ ਤੇ ਪ੍ਰਤੀਕਾਂ ਦਾ ਪ੍ਰਯੋਗ ਹੋਇਆ ਵਾ ਪਰੰਤੂ ਇਸ ਦਾ ਪ੍ਰਦੇਸ਼ ਉਸ ਮਨੁੱਖ ਜਾਤੀ ਲਈ ਸਾਂਝਾ ਪ੍ਰਤੀਤ ਹੁੰਦਾ ਹੈ ਔਰ ਇਸ ਬਾਣੀ ਵਿੱਚ ਕੋਈ ਸਰਬਸਾਂਝੀ ਵਿਚਾਰ ਪ੍ਰਗਟ ਹੋਏ ਹਨ ਜਿਨ੍ਹਾਂ ਦੀ ਹਰ ਜੋਗ ਦੇ ਵਿੱਚ ਲੋੜ ਜਿਹੜੀ ਆ ਉਹ ਮਹਿਸੂਸ ਹੁੰਦੀ ਆ ਸਾਡੇ ਪਲ-ਪਲ ਤੇ ਪੈਰ ਦੇ ਉੱਤੇ ਹਰ ਤਰ੍ਹਾਂ ਕਰਕੇ ਜਿਹੜੀ ਕੋ ਬਾਣੀਆਂ ਸੇਖਪ੍ਰੀਤ ਜੀ ਦੀ ਉਹ ਸਾਡੀ ਜਿਹੜੀ ਅਗਵਾਈ ਕਰਦੀ ਆ ਸਾਨੂੰ ਜੀਵਨ ਸੇਧ ਦਿੰਦੀ ਆ ਕਹਿੰਦੇ ਨੇ ਕਿ ਜੇ ਤੂੰ ਅਕਲ ਲਤੀਪ ਹੈ ਕਾਲੀ ਲਿਕਨਾ ਲਿਕ ਕਹਿੰਦੇ ਹੀ ਮਨੁੱਖ ਜੇ ਤੂੰ ਅਕਲ ਵਾਲਾ ਹੈ ਬੁੱਧੀ ਵਾਲਾ ਹੈ ਸਿਆਣਾ ਹੈ ਤਾਂ ਮਾੜੇ ਕਰਮ ਨਾ ਕਰ ਕਿਉਂਕਿ ਜਿਹੜੇ ਤੂੰ ਕਰਮ ਮਾੜੇ ਕਰਦਾ ਵਾਂ ਉਹਨਾਂ ਦੇ ਨਾਲ ਜਿੱਥੇ ਤੂੰ ਆਪ ਦੁਖੀ ਹੁੰਨਾ ਵਾਂ ਉਹਦੇ ਨਾਲ ਜਿਹੜੇ ਦੂਜੇ ਨੇ ਤੇਰੇ ਭੈਣ ਭਰਾ ਸੰਗੀ ਸਾਥੀ ਜਿੰਨੇ ਵੀ ਮਨੁੱਖਤਾ ਦੇ ਸਾਰਿਆਂ ਦੇ ਲਈ ਜਿਹੜਾ ਵਾ ਉਹ ਦੁੱਖ ਦਾ ਕਾਰਨ ਬਣਦਾ ਵਾ ਪਰੇਸ਼ਾਨੀ ਦਾ ਕਾਰਨ ਬਣਦਾ ਕਹਿੰਦੇ ਆਪ ਨੇੜੇ ਗਰੀਬਾਂ ਨੇ ਸਿਰ ਨੀਵਾ ਕਰ ਦੇਖ ਤੂੰ ਦੂਜਿਆਂ ਨੂੰ ਮਾੜਾ ਕਹਿਣਾ ਵਾ ਕਈ ਵਾਰੀ ਪੰਡ ਦਾਵਾ ਮਾਂ ਕਈ ਵਾਰੀ ਉਹਨਾਂ ਦੇ ਵਿੱਚ ਨੁਕਸ ਕੱਢਦਾ ਪਰ ਆਪਣੇ ਅੰਦਰ ਕਦੀ ਝਾਤੀ ਮਾਰ ਕੇ ਨਹੀਂ ਵੇਖੀ ਕਿ ਮੇਰੇ ਵਿੱਚ ਵੀ ਬਹੁਤ ਸਾਰੇ ਜਿਹੜੇ ਆ ਔਗਣ ਆ ਸੋ ਆਪਣੇ ਅੰਦਰ ਝਾਤੀ ਮਾਰ ਕੇ ਉਹਨਾਂ ਨੂੰ ਜਿਹੜਾ ਵਾ ਸਾਫ਼ ਕਰਨਾ ਚਾਹੀਦਾ ਵਾ ਔਗਣਾਂ ਨੂੰ ਉਹਨਾਂ ਦੀ ਜਗ੍ਹਾ ਗੁਣ ਪੈਦਾ ਕਰਨੀ ਚਾਹੀਦੀ ਇਥੇ ਫਰੀਦ ਸਾਹਿਬ ਕਹਿੰਦੇ ਨੇ ਕਿ ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਕਹਿੰਦੇ ਮੇਰਾ ਲਿਬਾਸ ਜਿਹੜਾ ਹੈ ਉਹ ਫਕੀਰਾਂ ਵਾਲਾ ਹੈ ਦਰवेशਾਂ ਵਾਲਾ ਹੈ ਮੇਰੇ ਕੱਪੜੇ ਮੇਰਾ ਪਹਿਰਾਵਾ ਬਿਲਕੁਲ ਜਿਹੜਾ ਵਾ ਉਹ ਕਹਿ ਸਕਦੇ ਆ ਕਿ ਧਾਰਮਿਕ ਆ ਪਰ ਕਹਿੰਦੇ ਮੇਰੇ ਅੰਦਰ ਔਗਣ ਭਰੇ ਹੋਏ ਆ ਤੇ ਇਹ ਮੇਰਾ ਲਿਬਾਸ ਵੇਖ ਕੇ ਲੋਕ ਮੈਨੂੰ ਦਰवेश ਕਹਿੰਦੇ ਆ ਪਰ ਅਸਲ ਦੇ ਵਿੱਚ ਮੇਰੀ ਬਾਣੀ ਤੇ ਮੇਰੇ ਜਿਹੜਾ ਮੈਂ ਲਿਬਾਸ ਬਹਿਨੇ ਆ ਵਾ ਜਿਹੜਾ ਬਾਣਾ ਪਹਿਨੇ ਆ ਵਾ ਉਹਦੇ ਵਿੱਚ ਬੜਾ ਅੰਤਰ ਆ ਸੋ ਇਸ ਕਰਕੇ ਅੰਦਰੋਂ ਬਾਹਰੋਂ ਇੱਕ ਹੋਣਾ ਵਾ ਜੇਕਰ ਸਾਡਾ ਪਹਿਰਾਵਾ ਚੰਗਾ ਵਾਰੇ ਸਾਡਾ ਜਿਹੜਾ ਵਾ ਵਿਹਾਰ ਆ ਉਹ ਵੀ ਚੰਗਾ ਹੋਣਾ ਚਾਹੀਦਾ ਕਿਉਂਕਿ ਜਿਹੇ ਚਰਿੱਤਰ ਵਾਲਾ ਵਿਅਕਤੀ ਪਖੰਡ ਹੀ ਨਹੀਂ ਕਰਦਾ ਨਾ ਹੀ ਧਾਰਮਿਕ ਪਖੰਡ ਨੂੰ ਉੱਚ ਸਮਝਦਾ ਸੋ ਇਸ ਬਾਰੇ ਫਰੀਦ ਜੀ ਦਾ ਗਲੇਰਾ ਸ਼ਲੋਕ ਜਿਹੜਾ ਵਾ ਸੂਫੀ ਤੇ ਮੁਸਲਮਾਨਾਂ ਲਈ ਨਹੀਂ ਸਕੋ ਹਰ ਧਰਮ ਦੇ ਪੈਰੋਕਾਰਾਂ ਲਈ ਗਵਾਹੀ ਦੇਣ ਵਾਲਾ ਫਰੀਦਾ ਕੰਨ ਮਸੱਲਾ ਸੂਫ ਗੱਲ ਦਿਲ ਕਾਤੀ ਗੁੜਵਾਤ ਬਾਹਰ ਦਿੱਸੇ ਚਾਨਣਾ ਦੇਲੀ ਅੰਧਿਆਰੀ ਰਾਤ ਕਹਿੰਦੇ ਕੰਨਾਂ ਦੇ ਵਿੱਚ ਜਿਹੜਾ ਹੈ ਉਹ ਮਸੱਲਾ ਹੈ ਔਰ ਕਹਿੰਦੇ ਨੇ ਕਿ ਦਿਲ ਮੇਰਾ ਜਿਹੜਾ ਵਾ ਉਹ ਕਾਲਾ ਵਾ ਤੇ ਮੇੜੀਆਂ ਜਿਹੜੀਆਂ ਗੱਲਾਂ ਬਾਤਾਂ ਬੜੀਆਂ ਮਿੱਠੀਆਂ ਵਾਂ ਗੋੜਿਆ ਬਾਤ ਔਰ ਕੰਨਾਂ ਦੇ ਵਿੱਚ ਮੈਂ ਮਸੱਲੇ ਪਾਏ ਆ ਔਰ ਗਾਸੂਫ ਘਰ ਤੇ ਸੂਫੀ ਜਿਹੜੇ ਰੰਗ ਦੇ ਜਿਹੜੇ ਆ ਪਹਿਰਾਵੇ ਪਾਏ ਆ ਤੇ ਬਾਹਰ ਦੇ ਸੇ ਚਾਨਣਾ ਬਾਹਰ ਮੈਂ ਜਿਹੜਾ ਵਾ ਉਹ ਮੈਨੂੰ ਸਭ ਕੁਝ ਜਿਹੜਾ ਲੋਕਾਂ ਦਾ ਕੀ ਕਰਦੇ ਆ ਕੀ ਨਹੀਂ ਕਰਦੇ ਉਹ ਨਜ਼ਰ ਆਉਂਦਾ ਵਾ ਪਰ ਮੈਂ ਕੀ ਕਰਦਾ ਵਾਂ ਇਹ ਮੈਨੂੰ ਨਜ਼ਰ ਨਹੀਂ ਆਉਂਦਾ ਕਿ ਮੇਰੇ ਅੰਦਰ ਕਿਹੜੇ ਔਗਣ ਆ ਮੇਰੇ ਅੰਦਰ ਕਿਹੜੀਆਂ ਬਰਾਈਆਂ ਵਾਂ ਉਹਨਾਂ ਨੂੰ ਮੈਂ ਦੂਰ ਕਰਨਾ ਸੋ ਇਹ ਜਿਹੜਾ ਪਖੰਡਵਾਦ ਆ ਜਿਹੜਾ ਦੋਰਾ ਕਰਦਾ ਰਿਹਾ ਉਹਦੇ ਸਬੰਧੀ ਗੁਰੂ ਸਾਹਿਬਾਨ ਨੇ ਸਾਨੂੰ ਭਗਤ ਫਰੀਦ ਜੀ ਨੇ ਜਿਹੜਾ ਵਾ ਉਹ ਇਸ ਸ਼ਲੋਕ ਦੇ ਵਿੱਚ ਸਾਨੂੰ ਸਮਝਾਇਆ ਕਹਿੰਦੇ ਆਪ ਸਵਾਰੀ ਮੈਂ ਮਿਲੇ ਮੈਂ ਮਿਲਿਆ ਸੁਖ ਹੋਈ ਕੋਈ ਦਾ ਜੇ ਤੂੰ ਮੇਰਾ ਹੋਈ ਰਹੇ ਸਭ ਜਗ ਤੇਰਾ ਹੋਈ ਕਹਿੰਦੇ ਨੇ ਕਿ ਜੇਕਰ ਆਪਣੇ ਆਪ ਨੂੰ ਸਵਾਰੇਗਾ ਆਪਣੇ ਅੰਦਰ ਨੂੰ ਸਾਫ਼ ਕਰੇਗਾ ਆਪਣੇ ਔਗਣ ਦੂਰ ਕਰਕੇ ਆਪਣੇ ਅੰਦਰ ਗੁਨਾ ਦਾ ਪ੍ਰਵੇਸ਼ ਕਰੇਗਾ ਸਭਿਆਚਾਰਕ ਸਤ ਗੁਣ ਨੇਕੀ ਭਲਾਈ ਰੱਬੀ ਗੁਣ ਪੈਦਾ ਕਰੇਗਾ ਆਪਣੇ ਆਪ ਨੂੰ ਜੇਕਰ ਨੇਕ ਬਣਾਵਾਂਗੇ ਫਿਰ ਹੀ ਸਾਨੂੰ ਸੁੱਖ ਮਿਲਣਾ ਵਾ ਫਿਰ ਸਾਡੇ ਮਨ ਨੂੰ ਸਕੂਨ ਮਿਲਣਾ ਫਿਰ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੋਣੀ ਆ ਅਦਰਵਾਈਜ਼ ਜੇ ਦਿਲ ਦੇ ਵਿੱਚ ਕੁਝ ਹੋ ਰਿਹਾ ਤੇ ਮੂੰਹ ਚ ਕੁਝ ਹੋ ਰਿਹਾ ਕਹਿੰਦੇ ਦਿਲੋਂ ਮੁਹੱਬਤ ਜਿੰਨ ਸਹੀ ਸੱਚਿਆ ਜਿੰਨ ਮਨ ਹੋਰ ਮੁਖ ਹੋਰ ਸੇ ਕਾਢੇ ਕਚਿਆ ਜਿਨ੍ਹਾਂ ਦੇ ਮਨ ਦੇ ਵਿੱਚ ਹੋ ਰਿਹਾ ਮੁਖ ਦੇ ਵਿੱਚ ਹੋ ਰਿਹਾ ਉਹ ਕੱਚੇ ਆ ਉਹਨਾਂ ਨੂੰ ਗੁਰੂ ਸਾਹਿਬਾਨ ਕਹਿੰਦੇ ਕਿ ਉਹ ਸੱਚੇ ਇਨਸਾਨ ਨਹੀਂ ਆ ਔਰ ਉਹਨਾਂ ਨੂੰ ਜਿਹੜੇ ਭਗਤ ਜੀ ਕਹਿੰਦੇ ਆ ਕਿ ਦਿਲ ਦੇ ਵਿੱਚੋਂ ਉਹਨਾਂ ਲਈ ਜਿਹੜੀ ਕੋਈ ਜਗ੍ਹਾ ਨਹੀਂ ਹੈ ਗਈ ਪਰਮਾਤਮਾ ਦੀ ਘਰ ਦੇ ਵਿੱਚ ਜਾਂ ਉਹ ਚੰਗੇ ਨਹੀਂ ਸਮਝੇ ਜਾਂਦੇ ਉਹਨਾਂ ਨੂੰ ਕੋਈ ਵੀ ਆਦਰ ਸਤਕਾਰ ਨਹੀਂ ਦਿੰਦਾ ਕਿਉਂਕਿ ਝੂਠ ਮਾਰਨਾ ਬੇਈਮਾਨੀ ਪਖੰਡ ਇਹ ਜਿਹੜਾ ਦੋਹਰਾ ਕਰਦਾਰ ਆ ਉਹਦੇ ਜਿਹੜੇ ਸਬੰਧ ਦੇ ਵਿੱਚ ਗੁਰੂ ਸਾਹਿਬਾਨ ਨੇ ਕਿਹਾ ਕਿ ਜੇ ਤੂੰ ਮੇਰਾ ਹੋਈ ਰਹੀ ਕਹਿੰਦੇ ਫਰੀਦ ਜੀ ਕਹਿੰਦੇ ਕਿ ਜੇ ਤੂੰ ਉਸ ਪਰਮਾਤਮਾ ਦਾ ਹੋ ਜਾਏਂਗਾ ਚੰਗਾ ਇਨਸਾਨ ਬਣ ਜਾਏਂਗਾ ਆਪਣੇ ਆਪ ਨੂੰ ਸਵਾਰ ਲੈਂਗਾ ਤੇ ਇਹ ਜਿਹੜਾ ਸਾਰਾ ਜੱਗ ਆ ਇਹ ਜਿਹੜੀ ਦੁਨੀਆ ਵਾ ਇਹ ਜਿਹੜਾ ਸਾਰਾ ਜਗਤ ਤਮਾਸ਼ਾ ਉਹ ਤੇਰਾ ਹੋ ਜਾਏਗਾ ਭਾਵੇਂ ਕਿ ਹਰ ਬੰਦਾ ਇਮਾਨਦਾਰ ਬੰਦੇ ਦਾ ਯਾਰ ਆ ਦੋਸਤ ਆ ਹਰ ਇਨਸਾਨ ਚਾਹੁੰਦਾ ਕਿ ਮੈਨੂੰ ਚੰਗਾ ਇਨਸਾਨ ਮਿਲੇ ਮੇਰੇ ਨਾਲ ਜਿਹੜਾ ਕੋਈ ਛਲਕਪਟ ਨਾ ਕਰੇ ਪ੍ਰੇਮ ਕਰੇ ਔਰ ਅੰਦਰੋਂ ਬਾਹਰੋਂ ਜਿਹੜਾ ਵਾ ਇੱਕ ਹੋਵੇ ਕੋਈ ਝੂਠ ਫਰੇਬ ਨਾ ਕਰੇ ਸੋ ਫਰੀ ਸਾਹਿਬ ਜੀ ਦੀ ਬਾਣੀ ਦੀ ਵਿਸ਼ੇਸ਼ਤਾ ਇਹ ਹੈ ਇਸ ਵਿੱਚ ਬਹੁਤ ਸਾਰੇ ਜਿਹੜੇ ਆ ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜੇ ਆ ਉਹ ਉਦਾਹਰਨ ਸਹਿਤ ਜਿਹੜੇ ਵਿੰਬ ਸੰਕਲਪ ਵਰਤ ਕੇ ਸਾਨੂੰ ਜਿਹੜੀ ਆ ਉਹ ਜਿਹੜਾ ਰੱਬੀ ਮਾਰਗ ਤੇ ਚੱਲਣ ਦੇ ਵਾਸਤੇ ਦਰਸਾਇਆ ਵਾ ਦਰਵੇਸ਼ ਸ਼ਬਦ ਅਸਲ ਵਿੱਚ ਸੂਫੀ মত ਦਾ ਸੰਕਲਪਿਕ ਸ਼ਬਦ ਆ ਔਰ ਦਰ ਵੇਸ਼ ਕਹਿੰਦੇ ਨੇ ਕਿ ਇਹ ਫਾਰਸੀ ਦਾ ਸ਼ਬਦ ਆ ਔਰ ਦਰਵਾਜ਼ੇ ਤੇ ਮੰਗਣ ਵਾਲਾ ਜਾਚਕ ਔਰ ਇਹਦੇ ਵਿੱਚ ਕਹਿੰਦੇ ਗੁਰੂ ਸਾਹਿਬਾਨ ਸਾਨੂੰ ਫਰੀਦ ਜੀ ਕਹਿੰਦੇ ਆ ਕਿ ਫਰੀਦਾ ਦਰਦਰਵੇਸ਼ੀ ਗਾਖੜੀ ਚੱਲਾਂ ਦੁਨੀਆ ਭੱਤ ਬਾਨੇ ਉਠਾਈ ਪੋਟਲੀ ਕਿੱਥੇ ਵੰਜਾਂ ਕਤ ਕਹਿੰਦੇ ਆ ਕਿ ਮੈਂ ਆਪਣੀ ਥਾਂ ਥਾਂ ਦੀ ਜਿਹੜਾ ਵਾ ਦਰਦਰਵੇਸ਼ੀ ਗਾਖੜੀ ਚੱਲਾਂ ਦੁਨੀਆ ਭੱਤ ਬਾਨੇ ਉਠਾਈ ਪੋਟਲੀ ਕਿੱਥੇ ਵੰਜਾਂ ਕਤ ਕਿ ਜਿਹੜੀ ਦਰਵੇਸ਼ੀ ਵਾਸਤੇ ਮੈਂ ਥਾਂ-ਥਾਂ ਤੇ ਤੁਰਿਆ ਫਿਰਦਾ ਵਾਂ ਦੁਨੀਆਂ ਦੇ ਵਿੱਚ ਕਹਿੰਦੇ ਆ ਕਿ ਮੈਂ ਆਪਣੀ ਪੋਟਲੀ ਜਿਹੜੀ ਆ ਉਹ ਬੰਨ ਲਈ ਗੱਟੜੀ ਔਰ ਮੈਂ ਕਿੱਥੇ ਜਾਵਾਂ ਕਿਉਂਕਿ ਅਸਲ ਦੇ ਵਿੱਚ ਸਾਨੂੰ ਜਿਹੜਾ ਪਰਮਾਤਮਾ ਵਾਂ ਉਹ ਸਾਡੇ ਅੰਦਰੋਂ ਹੀ ਜਿਹੜਾ ਵਾ ਲੱਭਣਾ ਵਾਂ ਸਾਡੇ ਅੰਦਰ ਹੀ ਪਰਮਾਤਮਾ ਵੱਸਦਾ ਵਾ ਔਰ ਇਸ ਦੀ ਵਿੱਚ ਸਾਨੂੰ ਇਹ ਸਮਝਾਇਆ ਵਾ ਕਿ ਫਰੀਦ ਜੀ ਦੀ ਬਾਣੀ ਵਿੱਚ ਦਰਵੇਸ਼ੀ ਕਿਸੇ ਖਾਸ ਭੀਖ ਦਾ ਨਾਂ ਨਹੀਂ ਸਭੋਂ ਮਨੁੱਖੀ ਜੀਵਨ ਦੇ ਅੰਤਮ ਮਨੋਰਥ ਦੀ ਪ੍ਰਾਪਤੀ ਲਈ ਕਾਰਜਚੀਲ ਮਨੁੱਖ ਨੂੰ ਦਰਵੇਸ਼ ਆਖਦੇ ਆ। ਔਰ ਫਰੀਦ ਜੀ ਅਨਸਾਰ ਹਰ ਮਨੁੱਖ ਦਾ ਮਨ ਤੋਂ ਪਰਮਾਤਮਾ ਵਿੱਚ ਲੀਨਤਾ ਪ੍ਰਾਪਤ ਕਰਨਾ ਔਰ ਇਸ ਅਦਰਸ਼ ਦੀ ਪ੍ਰਾਪਤੀ ਲਈ دنیਵੀ ਪੱਧਰ ਤੇ ਇੱਕ ਕਾਰਜਸ਼ੀਲ ਮਨੁੱਖ ਦੇ ਨੈਤਿਕ ਅਧਿਆਤਮਿਕ ਰੁਪਾਂਦਰਾਂ ਦੀ ਗੱਲ ਕਰਦੇ ਆ। ਔਰ ਇਸ ਰੁਪਾਂਤਰਨ हेतु ਉਹ ਇੱਕ ਵਿਖੜੇ ਪੈਂਡੇ ਰਾਈ ਗੁਜ਼ਾਰਦੇ ਆ ਸੁਚੇਤ ਕਰਦੇ ਆ। ਕੀ ਦਰਵੇਸ਼ੀ ਦਾ ਰਾਹ ਕੋਈ ਸੌਕਾ ਕੰਮ ਨਹੀਂ ਆ ਕਿਉਂਕਿ ਬੜਾ ਕੁਝ ਤਿਆਗਣਾ ਪੈਂਦਾ ਵਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਹਿਣਾ ਪੈਂਦਾ ਵਾ ਸਤ ਗੁਣ ਧਾਰਨ ਕਰਨੇ ਪੈਂਦੇ ਆ ਦੁਨਿਆਵੀ ਮੋਹ ਮਾਇਆ ਦੇ ਲਾਲਚ ਦੇ ਵਿੱਚ ਨਹੀਂ ਫਸਣਾ ਔਰ ਕਿਸੇ ਕਿਸਮ ਦਾ ਕਿਸੇ ਨਾਲ ਕੋਈ ਧੋਖਾ ਫਰੇਵ ਠੱਗੀ ਜਾਂ ਅਨੁਚਿਤ ਵਿਹਾਰ ਨਹੀਂ ਕਰਨਾ ਜਿਹਦੇ ਨਾਲ ਕਿਸੇ ਦੇ ਦਿਲ ਨੂੰ ਠੇਸ ਪਹੁੰਚੇ ਔਰ ਉਹਨਾਂ ਅਨੁਸਾਰ ਦਰਵੇਸ਼ੀ ਦੇ ਰਾਹ ਤੇ ਚੱਲਣ ਲਈ ਦੁਨੀਆ ਨੂੰ ਤਿਆਗਣਾ ਜਿਹੜਾ ਵਾ ਉਹ ਕਹਿੰਦੇ ਆ ਕਿ ਜਿਹੜੇ ਦੁਨੀਆਂ ਦੇ ਜਿਹੜੇ ਅਸੀਂ ਜਿਹੜੇ ਸਵਾਦ ਆ ਜਿਹੜੇ ਚਸਕੇ ਆ ਉਹਨਾਂ ਨੂੰ ਤਿਆਗਣਾ ਔਰ ਰੁੱਖੀ ਮਿੱਸੀ ਜਿਹੜੀ ਆ ਉਹ ਖਾਣੀ ਆ ਸੋ ਦੁਨੀਆਦਾਰੀ ਦੇ ਦਰਵੇਸ਼ੀ ਜਿਹੜੇ ਆ ਇਕੱਠੇ ਨਹੀਂ ਚੱਲ ਸਕਦੇ ਕਹਿਣ ਤੋਂ ਪਾਵਿਆ ਕਿ ਦੁਨੀਆ ਦੇ ਲੋਕ ਜਿਹੜੇ ਆ ਉਹ ਮਾਇਆ ਕੱਤਰ ਕਰਨ ਦੇ ਵਿੱਚ ਲੱਗੇ ਹੋਏ ਆ ਵੱਧ ਤੋਂ ਵੱਧ ਹੋੜ ਲੱਗੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਵੱਧ ਤੋਂ ਵੱਧ ਪੈਸਾ ਕਮਾ ਲਈਏ ਕਿਸੇ ਤਰੀਕੇ ਨਾਲ ਵੀ ਕਮਾ ਲਈਏ ਬਸ ਇਹ ਜਿਹੜਾ ਕਈ ਕਹਿ ਸਕਦੇ ਆ ਕਿ ਜਿਹੜੀ ਲਾਲਸਾ ਉਹ ਕਈ ਵਾਰੀ ਮਨੁੱਖ ਜਿਹੜਾ ਇਹਦੇ ਚੱਕਰਾਂ ਦੇ ਵਿੱਚ ਗੁਨਾਹ ਕਰਦਾ ਵਾ ਕਈ ਤਰ੍ਹਾਂ ਦੇ ਜਿਹੜੇ ਪੁੱਠੇ ਸਿੱਧੇ ਰਾਹ ਪਨਾ ਕੇ ਤੇ ਕਈ ਤਰ੍ਹਾਂ ਦੇ ਜਿਹੜੇ ਧੋਕੇ ਫਰੇਬ ਵੀ ਕਰਦਾ ਪਰ ਦਰਵੇਸ਼ੀ ਜਿਹੜੀ ਆ ਉਹ ਬੜੀ ਉੱਚੀ ਆ ਫਰੀਦਾ ਦਰਵੇਸ਼ੀ ਗਾਖੜੀ ਬੜੀ ਉੱਚੀ ਆ ਬੜੀ ਔਖੀ ਆ ਚੱਲਾਂ ਦੁਨੀਆਂ ਪਤ ਪਰ ਦੁਨੀਆਂ ਦੇ ਨਾਲ ਚੱਲਣਾ ਵਾ ਬਾਂਣੀ ਓਟਾਈ ਪੋਟਲੀ ਕਿਤੇ ਜੇ ਮੈਂ ਹੁਣ ਪੋਟਲੀ ਬਾਂਲੀ ਤੇ ਕਿੱਥੇ ਜਾਵਾਂ ਮੈਨੂੰ ਦੁਨੀਆਂ ਦੇ ਵਿੱਚ ਰਹਿ ਕੇ ਹੀ ਸਭ ਕੁਝ ਕਰਨਾ ਪੈਣਾ ਵਾ ਸੋ ਇਸ ਕਰਕੇ ਫਰੀਦਾ ਦਰਵੇਸ਼ੀ ਗਾਖੜੀ ਚੋਪੜੀ ਪਰੀਤ ਇੱਕਨ ਕਿੰਨੇ ਚਾਲੀਏ ਦਰਵੇਸ਼ਾ ਵੀ ਰੀਤ ਸੋ ਫਰੀ ਸਾਹਿਬ ਜੀ ਦੀ ਜਿਹੜੀ ਆ ਬਾਣੀ ਦੇ ਵਿੱਚ ਸਾਨੂੰ ਇਹ ਦੱਸਿਆ ਵਾ ਕਿ ਦਰਵੇਸ਼ਾਂ ਵਿੱਚ ਦਰਖਤਾਂ ਵਾਲੀ ਧੀਰਜ ਹੁੰਦੀ ਆ ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜਰਾਂਦ ਤੋ ਧੀਰਜ ਬਿਰਤੀ ਸ਼ਹਨਸ਼ੀਲਤਾ ਜਿੰਨੇ ਵੀ ਜਿਹੜੇ ਪਰਮਾਰਥਕ ਜਿਹੜੇ ਸਤਗੁਣੇ ਆ ਜਿਹੜੇ ਸਾਰੇ ਹੋਣੇ ਚਾਹੀਦੇ ਇਨਸਾਨ ਵਿੱਚ ਉਹਨਾਂ ਨੂੰ ਆਪਣਾ ਜਿਵੇਂ ਰੱਬੀ ਹੁਕਮ ਵਾਲੀ ਜੀਵਨ ਵਿਜਾਜ ਅਨੁਸਾਰ ਜੁਣਾ ਚਾਹੀਦਾ ਫਰੀ ਸਾਹਿਬ ਜੀ ਦੀ ਜਿਹੜੀ ਕਰ ਚਾਕਰੀ ਫਰੀ ਸਾਹਿਬ ਕਰ ਚਾਕਰੀ ਦਿਲ ਦੀ ਲਾਇ ਪ੍ਰਾਂਦ ਦਰਵੇਜਾਂ ਦਰਵੇਸ਼ਾਂ ਲੋੜੀ ਰੁੱਖਾਂ ਦੀ ਜਰਾਂ ਦੇ ਫਰੀਦਾ ਸਾਹਿਬ ਦੀ ਕਰ ਚੱਕਰੀ ਦਿਲ ਦੀ ਲਹਾ ਪਰਾਂਦ ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜਰਾਂਦ ਕਹਿੰਦੇ ਜਿਵੇਂ ਰੁੱਖ ਧੀਰਜ ਦੇ ਨਾਲ ਖਲੋਤੇ ਰਹਿੰਦੇ ਆ ਸ਼ਾਂਹ ਦਿੰਦੇ ਆ ਫਲ ਦਿੰਦੇ ਆ ਔਰ ਗਰਮੀ ਸਰਦੀ ਸਹਿਣ ਕਰਦੇ ਆ ਉਪ ਰਹਿੰਦੇ ਆ ਮਸਤ ਰਹਿੰਦੇ ਆ ਔਰ ਇਸੇ ਤਰ੍ਹਾਂ ਹੀ ਬੰਦਾ ਜਿਹੜਾ ਵਾ ਜਿਹਦੇ ਵਿੱਚ ਪਰਮਾਤਮਾ ਦੇ ਗੁਣ ਆ ਜਾਂਦੇ ਆ ਉਹ ਵੀ ਜਿਹੜਾ ਵਾ ਉਹ ਪ੍ਰਮਾਤਮਾ ਦਾ ਨਾਮ ਲੈਂਦਾ ਦਿਲ ਦੀ ਸਾਰੀ ਜਿਹੜੀ ਆ ਆਕੜ ਨਫ਼ਰਤ ਈਰਖਾ ਸਭ ਤਿਆਗ ਕੇ ਸ਼ੈਨ ਸ਼ੀਲਤਾ ਧਾਰਨ ਕਰਕੇ ਪਰਪਕਾਰ ਕਰਦਾ ਰੱਬੀ ਹੁਕਮ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰਦਾ ਵਾ ਔਰ ਉਹ ਕਦੀ ਵੀ ਜ਼ਿੰਦਗੀ ਵਿੱਚ ਰੋਂਦਾ ਕਰ ਲੌਂਦਾ ਨਹੀਂ ਔਰ ਕਦੀ ਵੀ ਉਹ ਕਿਸੇ ਨੂੰ ਕੋਈ ਲਾਮਾ ਨਹੀਂ ਦਿੰਦਾ ਪ੍ਰਮਾਤਮਾ ਪ੍ਰਤੀ ਉਹ ਹਮੇਸ਼ਾ ਸ਼ੁਕਰੀਆ ਕਰਦਾ ਵਾ ਔਰ ਉਹਦੇ ਵਿੱਚ ਧੀਰਜ ਵਾਲੀ ਗੁਣ ਆ ਜਾਂਦੇ ਆ ਔਰ ਕਹਿ ਸਕਦੇ ਆ ਕਿ ਫਰੀ ਸਾਹਿਬ ਜੀ ਨੇ ਸਾਨੂੰ ਬਹੁਤ ਹੀ ਪਿਆਰੇ ਦੇ ਤਰੀਕੇ ਨਾਲ ਦਰਵੀਸ਼ੀ ਜਿਹੜੀ ਆ ਇਹ ਅਸਲ ਦੇ ਵਿੱਚ ਸੰਸਾਰ ਵਿੱਚ ਰਹਿ ਕੇ ਅਸੀਂ ਕਰਮਾਂ ਕਮਾਉਣੀ ਆ ਕਿਉਂਕਿ ਅੰਜਨ ਮਾਹੇ ਨਰੰਜਨ ਰਹੀਏ ਇਸ ਦੁਨਿਆਵੀ ਵਿੱਚ ਅੰਜਨ ਤੋਂ ਭਾਵ ਹੁੰਦਾ ਕਾਲਾ ਇਸ ਕਲਯੁਗੀ ਜੀਵਨ ਦੇ ਵਿੱਚ ਅਸੀਂ ਰਹਿ ਕੇ ਸਤਜੁਗ ਵਾਲੇ ਜਿਹੜੇ ਕਾਰਜ ਕਰਨੇ ਆ ਜਿਹੜੇ ਪ੍ਰਮਾਤਮਾ ਦੇ ਦਰਸਾਏ ਹੋਏ ਜਿਹੜੇ ਚੰਗੇ ਇਨਸਾਨ ਬਾਨਾ ਉਹਦੇ ਰਸਤੇ ਤੇ ਚੱਲਣਾ ਵਾ ਗੁਰੂ ਦੇ ਹੁਕਮ ਨੂੰ ਜਿਹੜੀ ਪਹਿਲ ਦੇਣੀ ਆ ਔਰ ਬੜੀ ਹੀ ਔਖੀ ਅਦਰਵੀਸ਼ੀ ਕਿਉਂਕਿ ਇਹਦੇ ਵਿੱਚ ਬੜੇ ਹੀ ਸਲੀਮੀ ਦੇ ਨਾਲ ਆਪਣੇ ਜੀਵਨ ਨੂੰ ਬੜੀ ਸ਼ਹਿਨਸ਼ੀਲਤਾ ਦੇ ਨਾਲ ਜੂਣਾ ਵਾ ਕਿਸੇ ਕਿਸਮ ਦੀ ਕੋਈ ਜਿਹੜੀ ਕਾਲੀ ਨਹੀਂ ਕਰਨੀ ਕੋਈ ਕਿਸੇ ਕਿਸਮ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਹਰ ਮਨੁੱਖ ਦਾ ਪੜਾ ਮੰਗਣਾ ਵਾ ਚੜ੍ਹਦੀ ਕਲਾ ਵਿੱਚ ਰਹਿਣਾ ਵਾ ਔਰ ਵਾਹਿਗੁਰੂ ਦਾ ਸਿਮਰਨ ਜਿਹੜਾ ਕਰਦੇ ਰਹਿਣਾ ਵਾ ਸੋ ਵਿਚਾਰਾਂ ਕਰਦਿਆਂ ਦਾਸ ਕੋਲੋਂ ਬੇਅੰਤ ਗਲਤੀਆਂ ਹੋ ਗਈਆਂ ਔਰ ਗੁਰੂ ਮਹਾਰਾ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਧ ਸੰਗਤ ਜਿਹੜੀ ਆ ਉਹ ਪੁੱਲਾਂ ਬਖਸ਼ਣ ਜੋਗ ਹੋਇਆ ਦਾਸ ਦੀਆਂ ਪੁੱਲਾਂ ਨੂੰ ਨਜ਼ਰ ਅੰਦਾਜ਼ ਕਰਨਾ ਔਰ ਗੁਰੂ ਸਾਹਿਬ ਦੇ ਜਿਹੜੇ ਸ਼ਬਦਿਆ ਜਿਹੜੇ ਸ਼ਲੋਕ ਆ ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੀ ਜੀਵਨ ਨੂੰ ਪਵਿੱਤਰ ਕਰਨਾ ਵਾ ਔਰ ਚੰਗੇ ਇਨਸਾਨ ਬਣ ਕੇ ਔਰ ਚੰਗੇ ਗੁਰਸਿੱਖ ਬਣ ਕੇ ਔਰ ਗੁਰੂ ਦੀ ਸਿੱਖਿਆ ਦੇ ਚੱਲ ਕੇ ਚੰਗੇ ਕਰਮ ਕਮਾਉਣੇ ਆ ਤਾਂ ਜੋ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ ਔਰ ਇਸ ਵਿੱਚ ਰਹਿ ਕੇ ਸਾਰਿਆਂ ਦਾ ਭਲਾ ਮੰਗੀਏ ਤੇ ਔਰ ਸਾਡਾ ਪ੍ਰਮਾਤਮਾ ਵੀ ਖੁਸ਼ ਔਰ ਅਸੀਂ ਵੀ ਖੁਸ਼ ਪ੍ਰਮਾਤਮਾ ਤਾਂ ਹੀ ਖੁਸ਼ ਹੋਵੇਗਾ ਜੇਕਰ ਅਸੀਂ ਪ੍ਰਮਾਤਮਾ ਦੇ ਹੁਕਮ ਵਿੱਚ ਰਵਾਂਗੇ ਜਿਵੇਂ ਬੱਚੇ ਆਪਣੇ ਮਾਂ-ਬਾਪ ਦਾ ਕਹਿਣਾ ਮੰਨਦੇ ਆ ਅਧਿਆਪਕਾਂ ਦਾ ਕਹਿਣਾ ਮੰਨਦੇ ਆ ਤੇ ਵਿਧਾਇਕ ਤੇ ਮਾਪੇ ਜਿਹੜੇ ਆਪਣੇ ਬੱਚੇ ਨੂੰ ਬਹੁਤ ਫਿਰ ਪਿਆਰ ਕਰਦੇ ਆ ਕਿਉਂਕਿ ਉਹ ਕਹਿ ਵਿਚ ਰਹਿੰਦੇ ਆ ਇਸੇ ਤਰ੍ਹਾਂ ਹੀ ਜਿਹੜੇ ਦਰਬੀਸ਼ ਆ ਜਿਹੜੇ ਭਗਤ ਆ ਉਹ ਗੁਰੂ ਦੇ ਹੁਕਮ ਨੂੰ ਪਹਿਲ ਦਿੰਦੇ ਆ ਔਰ ਆਪਣੇ ਆਪ ਵਿੱਚ ਮਸਤ ਰਹਿੰਦੇ ਆ ਔਰ ਚੰਗੇ ਕੰਮਾਂ ਵਿੱਚ ਵੱਧ ਚੜ ਕੇ ਹਿੱਸਾ ਲੈਂਦੇ ਆ ਔਰ ਰੁੱਖੀ ਸੁੱਕੀ ਖਾ ਕੇ ਆਪਣਾ ਗੁਜ਼ਾਰਾ ਕਰਦੇ ਜਿਹੋ ਜਿਹਾ ਵੀ ਮਿਲਿਆ ਵਾ ਸਬਰ ਸੰਤੋਖ ਸਿੱਧਕ ਧੀਰਜ ਦਇਆ ਤੌਲ ਧਰਮ ਦਇਆ ਕਾਬੂਦ ਸੰਤੋਖ ਥਾਪ ਰੱਖਿਆ ਜਨ ਸੂਤ ਵਰਗੇ ਮਹਾ ਗੁਣ ਅਪਣਾ ਕੇ ਆਪਣੇ ਜੀਵਨ ਨੂੰ ਚਾ ਸੁੱਚਾ ਬਣਾਉਂਦੇ ਆ। ਸੋ ਇਹਦੇ ਨਾਲ ਹੀ ਆਪਾਂ ਕਥਾ ਦੀ ਜਿਹੜੀ ਆ ਉਹ ਇੱਥੇ ਹੀ ਸੰਕੋਚਦੇ ਆਂ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਅਰਧ ਦੀ ਕਲਾ ਵਿੱਚ ਝਰਕਣ, ਤੰਦਰੁਸਤੀਆਂ ਬਖਸ਼ਣ, ਹਰ ਤਰ੍ਹਾਂ ਕਰਕੇ ਮਿਹਰ ਕਰਨ, ਸਾਰਿਆਂ ਦੀਆਂ ਮਨੋਪਾਵਨਾਵਾਂ ਪੂਰੀਆਂ ਕਰਨ ਔਰ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਕਿਉਂਕਿ ਕੋਈ ਨਾ ਕੋਈ ਆਪਾਂ ਗੁਰਬਾਣੀ ਦੇ ਨਾਲ ਸੰਬੰਧਿਤ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹੀਨੇ ਆ ਪਾਉਂਦੇ ਰਹੀਨੇ ਆ। ਜਾ ਜੋ ਆਪਾਂ ਚੰਗੇ ਇਨਸਾਨ ਬਣ ਸਕੀਏ ਕਿਉਂਕਿ ਜੀਵਨ ਚਿੰਤਾਵਾਂ ਦੇ ਨਾਲ ਭਰਿਆ ਪਿਆ ਵਾ ਦੁੱਖਾਂ ਦੇ ਨਾਲ ਭਰਿਆ ਪਿਆ ਇਹਦੇ ਵਿੱਚ ਸੋਖ ਸਿਰਫ ਗਰਬਾਣੀ ਹੈ ਸੰਸਾਰ ਰੋਗੀ ਨਾਮਦਾਰੂ ਸੋ ਇੰਨੀਆਂ ਕਬੈਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਦੀ ਇੱਕ ਵਾਰੀ ਦਾਸ ਨੂੰ ਫਿਰ ਕਿਮਾ ਕਰਨੀ ਬਲਾਉ ਫਤੇ ਵਾਹਿਗੁਰੂ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ